ਸ਼ੁਰੂ ਕਰਦੇ ਹਾਂ ਉਸ ਦੋ ਜਹਾਨ ਦੇ ਪਾਲਣਹਾਰ ਦਾ ਨਾਮ ਲੈ ਕੇ, ਜੋ ਸਭ ਤੇ ਬਹੁਤ ਹੀ ਰਹਿਮਤਾਂ ਔਰ ਬਖਸ਼ਿਸ਼ਾਂ ਕਰਨੇ ਵਾਲਾ ਹੈ। ਅੱਜ ਦੇ ਸਤਸੰਗ ਦੀ ਸ਼ੁਰੂਆਤ ਐਸੇ ਇੱਕ ਛੋਟੇ ਜਿਹੇ ਸ਼ਬਦ ਤੋਂ ਕਰਾਂਗੇ ਔਰ ਇਸ ਸ਼ਬਦ ਅੰਦਰ ਦੱਸਿਆ ਗਿਆ ਹੈ। ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਖੁਸ਼ੀ ਖੁਸ਼ੀ ਨਾਲ ਸਤਸੰਗ ਚ ਆਏ ਹੋ ਜਾਂ ਮਜਬੂਰੀ ਨਾਲ? ਖੁਸ਼ੀ ਨਾਲ ਆਏ ਹੋ ਨਾ? ਜਾਣ ਬੁੱਝ ਕੇ ਆਏ ਹੋ ਕਿ ਅਣਜਾਣੇ ਚ? ਇੱਕ ਹੁੰਦਾ ਬੰਦਾ ਕਹਿੰਦਾ ਅਣਜਾਣੇ 'ਚ ਹੀ ਆ ਗਿਆ, ਮੈਨੂੰ ਤਾਂ ਪਤਾ ਨਹੀਂ ਸੀ ਇੱਥੇ ਸਤਸੰਗ ਹੋ ਰਿਹਾ ਹੈ। ਇੱਕ ਬੰਦਾ ਕਹਿੰਦਾ ਮੈਨੂੰ ਪਤਾ ਸੀ, ਮੈਂ ਪੂਰੀਆਂ ਤਿਆਰੀਆਂ ਕਰਕੇ ਜਾਣ ਬੁੱਝ ਕੇ ਆ ਕੰਮ ਕੀਤਾ ਹੈ। ਹੁਣ ਕਹਿੰਦੇ ਨਾ, ਇੱਥੇ ਇਹ ਗੱਲ ਕਹਿਣੀ ਚਾਹਾਂਗੇ, ਕੋਈ ਗੱਲ ਨਹੀਂ, ਜੇ ਖੁਸ਼ੀ ਨਾਲ ਵੀ ਆਏ ਹੋ ਤਾਂ ਵੀ, ਤਾਂ ਜੇ ਦੁਖੀ ਹੋ ਕੇ ਆਏ ਹੋ ਤਾਂ ਵੀ, ਜੇ ਜਾਣ ਕੇ ਆਏ ਹੋ ਤਾਂ ਵੀ, ਜੇ ਅਣਜਾਣੇ ਚ ਆਏ ਹੋ ਤਾਂ ਵੀ। ਹੁਣ ਯਾਦ ਰੱਖਣਾ ਕੀ ਤਾਂ ਵੀ। ਇਹਦੇ ਬਾਰੇ ਕਹਿਣਾ ਚਾਹਾਂਗੇ ਕਿ ਸ਼ੱਕਰ ਅੰਧੇਰੇ ਮੇ ਖਾਓ ਚਾਹੇ ਉਜਾਲੇ ਮੇ। ਸ਼ੱਕਰ ਯਾਨੀ ਕੋਈ ਮਿੱਠੀ ਚੀਜ਼ ਆਪਾਂ ਲੈ ਲਓ, ਗੁੜ ਦੀ ਸ਼ੱਕਰ ਲੈ ਲਓ, ਚੀਨੀ ਲੈ ਲਓ, ਹੁਣ ਉਹਨੂੰ ਚਾਹੇ ਅੰਧੇਰੇ 'ਚ ਖਾਈਏ ਚਾਹੇ ਉਜਾਲੇ 'ਚ। ਸ਼ੱਕਰ ਅੰਧੇਰੇ ਮੇ ਖਾਓ ਚਾਹੇ उजाले में, मुंह तो मीठा कर ही जाती है। ਹੁਣ ਬੰਦਾ ਕਹਿੰਦਾ ਲਾਈਟ ਬੰਦ ਕਰਕੇ ਸ਼ੱਕਰ ਖਾਧੀ ਤਾਂ ਉਹਨੇ ਕੋਈ ਕੜਵਾਹਟ ਥੋੜੀ ਦੇਣੀ ਹੈ। ਲਾਈਟ ਬੰਦ ਹੋਏਗੀ, ਕੋਈ ਸ਼ੱਕਰ ਦੀ ਮਿੱਠੀ ਚੀਜ਼ ਖਾਵਾਂਗੇ ਤਾਂ ਮੂੰਹ ਮਿੱਠਾ ਹੀ ਹੋਏਗਾ। ਲਾਈਟ ਜਗਦੀ ਹੋਏਗੀ ਤਾਂ ਵੀ ਮਿੱਠੀ ਚੀਜ਼ ਖਾਵਾਂਗੇ ਤਾਂ ਮੂੰਹ ਮਿੱਠਾ ਹੀ ਹੋਣਾ ਹੈ। ਹੁਣ ਜਿਸ ਤਰ੍ਹਾਂ ਸ਼ੱਕਰ ਨੂੰ ਅੰਧੇਰੇ 'ਚ ਖਾਓ ਚਾਹੇ ਉਜਾਲੇ 'ਚ, ਕੋਈ ਫਰਕ ਨਹੀਂ ਪੈਂਦਾ, ਉਹਨਾਂ ਸਾਡੇ ਮੂੰਹ 'ਚ ਮਿਠਾਸ ਦੇਣੀ ਦੇਣੀ ਹੈ। ਇਸੇ ਤਰ੍ਹਾਂ ਇਹ ਯਾਦ ਰੱਖਣਾ ਕਿ शक्कर अंधेरे में खाओ चाहे उजाले में, मुंह तो मीठा कर ही जाती है। और फकीरों की सोहबत जानबूझ कर करो या अनजाने में, जिंदगी में रंग खुशियों का भर ही जाती है। ਇਹ ਫਕੀਰਾਂ ਦੀ ਸੋਹਬਤ ਦਾ ਵੀ ਅਸਰ ਹੈ ਕਿ ਚਾਹੇ ਜਾਣਬੁੱਝ ਕੇ ਕਰ ਲਈਏ, ਅਣਜਾਣੇ 'ਚ ਕਰ ਲਈਏ। ਹੁਣ ਕਹਿੰਦੇ ਨਾ ਮੈਂ ਅੱਗ 'ਚ ਹੱਥ ਪਾਇਆ, ਇੱਕ ਤਾਂ ਪਤਾ ਹੈ ਅੱਗ ਸਾੜਦੀ ਹੈ, ਹੁਣ ਕੋਈ ਅਣਜਾਣ ਹੋਵੇ ਨਹੀਂ ਪਤਾ, ਉਹ ਵੀ ਅਗਰ ਹੱਥ ਪਾ ਦੇਵੇ ਤਾਂ ਅੱਗ ਦਾ ਕੰਮ ਹੈ ਸਾੜਨਾ। ਹੁਣ ਜਾਣੇ ਅਣਜਾਣੇ 'ਚ ਬਰਫ਼ ਨੂੰ ਹੱਥ 'ਚ ਪਕੜ ਲਵਾਂਗੇ ਤਾਂ ਬਰਫ਼ ਦਾ ਹੱਥ ਕੰਮ ਹੈ ਠੰਡਕ ਦੇਣਾ। ਹੁਣ ਇਸੇ ਤਰ੍ਹਾਂ ਅਗਰ ਇੱਕ ਫੁੱਲ ਹੈ, ਯਾਨੀ ਜਾਂ ਇਦਾਂ ਸਮਝ ਇੱਕ ਪੌਦਾ ਹੈ ਫੁੱਲਾਂ ਨਾਲ ਭਰਿਆ ਹੋਇਆ, ਹੁਣ ਕਿਸੇ ਦੀ ਅੱਖਾਂ ਤੇ ਪੱਟੀ ਬੰਨ੍ਹ ਕੇ ਨਾ ਉਹਦੇ ਕੋਲ ਬਿਠਾ ਦਿਓ ਤਾਂ ਉਹਨੂੰ ਵੀ ਅਹਿਸਾਸ ਹੋਇਆ ਨਾ ਮਹਿਕ ਆ ਰਹੀ ਹੈ, ਇਹਦਾ ਮਤਲਬ ਫੁੱਲ ਮੇਰੇ ਨਜ਼ਦੀਕ ਹੈ। ਇਹ ਦੱਸਣਾ ਕੀ ਚਾਹੁੰਦੇ, ਜਿਸ ਤਰ੍ਹਾਂ ਫੁੱਲ ਦਾ ਕੰਮ ਖੁਸ਼ਬੂ ਦੇਣਾ ਹੈ, ਬਰਫ਼ ਦਾ ਕੰਮ ਠੰਡਕ ਦੇਣਾ ਹੈ, ਅੱਗ ਦਾ ਕੰਮ ਗਰਮੀ ਦੇਣਾ ਹੈ, ਇਸੇ ਤਰ੍ਹਾਂ ਫਕੀਰਾਂ ਦੀ ਸੋਹਬਤ ਦਾ ਕਰਮ ਹੈ ਸਾਡੇ ਜੀਵਨ 'ਚ ਖੁਸ਼ੀਆਂ ਦੇ ਰੰਗ ਭਰਨਾ, ਸਾਡੇ ਜੀਵਨ ਨੂੰ ਬਿਹਤਰ ਬਣਾਉਣਾ। ਇਸ ਲਈ ਉੱਥੇ ਚਾਹੇ ਜਾਣਬੁੱਝ ਕੇ ਆਵੇ ਚਾਹੇ ਅਣਜਾਣੇ ਚ ਅਗਰ ਆ ਕੇ ਬੰਦਾ ਬੈਠ ਜਾਂਦਾ ਹੈ ਨਾ, ਤਾਂ ਉਹਦੇ ਜੀਵਨ 'ਚ ਬਦਲਾਵ ਜ਼ਰੂਰ ਆਉਂਦਾ ਹੈ, ਉਹਦਾ ਅਸਰ ਉਹਦੇ ਜੀਵਨ ਤੇ ਹੋ ਕੇ ਰਹਿੰਦਾ ਹੈ, ਕਿਉਂਕਿ ਸਤ ਸੰਗਤ ਕੀਤੀ ਕਦੀ ਵਿਅਰਥ ਨਹੀਂ ਜਾਂਦੀ। ਇਸ ਲਈ ਤਾਂ ਹੀ ਦੱਸਿਆ, फकीरों की सोहबत जानबूझ कर करो चाहे अनजाने में, जिंदगी में रंग खुशियों का भर ही जाती है। ਤਾਂ ਜੇ ਵਿਸ਼ਵਾਸ ਨਾਲ ਬੈਠਾਂਗੇ ਫਿਰ ਤਾਂ ਰੰਗ ਖੁਸ਼ੀਆਂ ਦਾ, ਰਹਿਮਤਾਂ ਦਾ, ਉਹ ਕਾਮਯਾਬੀ ਦਾ, ਸਫਲਤਾ ਦਾ, ਫਿਰ ਤਾਂ ਕੋਈ ਬਖਾਨ ਕੀਤਾ ਨਹੀਂ ਜਾ ਸਕਦਾ ਕਿ ਇਨਸਾਨ ਕੀ ਕੁਝ ਲੈ ਕੇ ਜਾ ਸਕਦਾ ਹੈ। ਇਸ ਲਈ ਗੱਲ ਤਾਂ ਸਾਡੀ ਸਮਝ ਦੀ ਹੈ। ਤਾਂ ਹੀ ਤਾਂ ਦੱਸਿਆ ਜਾਂਦਾ ਹੈ ਕਿ ਸਾਡੇ ਜੀਵਨ ਦੇ ਵਾਸਤੇ ਫਕੀਰਾਂ ਦੀ ਸੋਹਬਤ ਜਾਂ ਅੱਛੀ ਸੰਗਤ ਇੰਨੀ ਜ਼ਰੂਰੀ ਹੈ ਕਿ ਅਗਰ ਅਸੀਂ ਅੱਛੀ ਸੋਹਬਤ ਨਹੀਂ ਕਰਦੇ, ਸਤ ਸੰਗਤ ਵਿੱਚ ਨਹੀਂ ਜਾਂਦੇ, ਤਾਂ ਉਹਦਾ ਨੁਕਸਾਨ ਕੀ ਹੁੰਦਾ ਹੈ? ਉਹਦਾ ਨੁਕਸਾਨ ਕੀ ਹੁੰਦਾ ਹੈ, ਇਹਦੇ ਬਾਰੇ ਵੀ ਅਸੀਂ ਦੱਸਣਾ ਚਾਹਾਂਗੇ ਕਿ जैसे खेतों को पानी ना मिले तो उसकी फसलें बर्बाद हो जाती हैं। जैसे खेतों को पानी ना मिले तो उसकी फसलें बर्बाद हो जाती है, ऐसे इंसान को अच्छी सोहबत ना मिले तो उसकी नस्लें बर्बाद हो जाती हैं।
ਜੈ ਮਾਲਕਾ ਦੀ।
ਇਨਸਾਨ ਦੀ ਇੱਕ ਨਸਲ ਹੁੰਦੀ ਹੈ। ਨਸਲ ਦਾ ਮਤਲਬ ਸਮਝਦੇ ਨਾ, ਅੱਜ ਮੈਂ ਹਾਂ, ਮੇਰੀ ਔਲਾਦ ਹੈ, ਉਹਦੀ ਔਲਾਦ ਹੈ, ਉਹਦੀ ਔਲਾਦ ਹੈ। ਬੰਦਾ ਕਹਿੰਦਾ ਮੇਰੀਆਂ ਨਸਲਾਂ ਅੱਗੇ ਤੱਕ ਸੁਖੀ ਰਹਿਣ, ਮੇਰੀਆਂ ਨਸਲਾਂ ਅੱਗੇ ਤੱਕ ਕਾਮਯਾਬ ਰਹਿਣ, ਮੇਰੇ ਬੱਚੇ, ਮੇਰੇ ਆਉਣ ਵਾਲੇ ਅੱਗੇ ਜਿੰਨੇ ਵੀ ਪਰਿਵਾਰ ਦੇ ਮੈਂਬਰ ਹੈ ਸਦਾ ਖੁਸ਼ ਰਹਿਣ। ਅਗਰ ਉਹਨਾਂ ਦੀ ਖੁਸ਼ੀ ਚਾਹੁੰਦੇ ਆ ਸਦਾ ਵਾਸਤੇ, ਤਾਂ ਅੱਜ ਅੱਛੀ ਸੋਹਬਤ ਸਾਨੂੰ ਕਰਨੀ ਪੈਣੀ ਹੈ, ਅੱਛੀ ਸੰਗਤ ਵਿੱਚ ਜਾ ਕੇ ਅੱਛੇ ਸੰਸਕਾਰ ਸਾਨੂੰ ਲੈਣੇ ਪੈਣੇ ਹੈ, ਕਿਉਂਕਿ ਜਿਨ੍ਹਾਂ ਨੂੰ ਅੱਛੀ ਸੋਹਬਤ ਮਿਲਦੀ ਹੈ ਉਹ ਆਪ ਹੀ ਅੱਛੀ ਨੇਕੀ ਦੇ ਮਾਰਗ ਤੇ ਚੱਲਦੇ ਹੈ, ਅੱਛਾਈ ਦੇ ਮਾਰਗ ਤੇ ਚੱਲਦੇ ਹੈ। ਤਾਂ ਜ਼ਰਾ ਗੌਰ ਕਰਨਾ, ਜਦੋਂ ਔਲਾਦ ਦੇਖਦੀ ਹੈ ਕਿ ਮਾਤਾ ਪਿਤਾ ਨੇਕੀ ਦੇ ਮਾਰਗ ਤੇ ਚੱਲਦੇ ਆ, ਤਾਂ ਉਹਨਾਂ ਦੇ ਜੀਵਨ 'ਚ ਵੀ ਉਹੀ ਰੰਗ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ। ਇਸ ਲਈ ਇਹ ਮਿਸਾਲ ਯਾਦ ਰੱਖਣਾ ਕਿ ਅਗਰ ਫਸਲ ਜਿੰਨੀ ਮਰਜ਼ੀ ਅੱਛੇ ਤੋਂ ਅੱਛਾ ਬੰਦਾ ਬੀਜ ਬੋਲਾਵੇ, ਅੱਛੇ ਤੋਂ ਅੱਛਾ ਬੀਜ ਬੰਦਾ ਬੋਲਾਵੇ, ਪਰ ਅਗਰ ਉਹਨੂੰ ਪਾਣੀ ਨਾ ਮਿਲੇ ਤਾਂ ਸਾਰਾ ਬੀਜ, ਸਾਰੀ ਫਸਲ ਬਰਬਾਦ ਹੋ ਜਾਂਦੀ ਹੈ। ਇਸੇ ਤਰ੍ਹਾਂ ਇਨਸਾਨ ਹੋਰ ਜਿੰਨਾ ਮਰਜ਼ੀ ਅੱਛੇ ਤੋਂ ਅੱਛਾ ਕਰ ਲਵੇ, ਬੰਦਾ ਕਹਿੰਦਾ ਅੱਛਾ ਕੱਪੜਾ ਦੇ ਦਈਏ ਬੱਚਿਆਂ ਨੂੰ, ਮੈਂ ਆਪ ਅੱਛਾ ਕੱਪੜਾ ਪਾ ਲਵਾਂ, ਮੈਂ ਅੱਛਾ ਘਰ ਬੱਚਿਆਂ ਨੂੰ ਦੇ ਦੇਵਾਂ, ਆਪ ਅੱਛਾ ਘਰ ਬਣਾ ਲਵਾਂ। ਤਾਂ ਭਾਈ ਯਾਦ ਰੱਖ, ਇਹ ਗੱਲ ਯਾਦ ਰੱਖਣਾ ਤੁਸੀਂ ਵੀ, ਇਹ ਗੱਲ ਯਾਦ ਰੱਖਣਾ ਹਮੇਸ਼ਾ ਲਈ ਕਿ ਇਨਸਾਨ ਨੂੰ ਜਿੰਨਾ ਮਰਜ਼ੀ ਅੱਛਾ ਕੁਝ ਦੇ ਦਿਓ, ਕੱਪੜਾ ਅੱਛਾ ਦੇ ਦਿਓ, ਭੋਜਨ ਅੱਛਾ ਦੇ ਦਿਓ, ਮਕਾਨ ਅੱਛਾ ਦੇ ਦਿਓ, ਪਦਾਰਥ ਅੱਛੇ ਦੇ ਦਿਓ, ਪਰ ਅਗਰ ਉਹਨੂੰ ਸੰਸਕਾਰ ਅੱਛੇ ਨਹੀਂ ਦਿੱਤੇ ਜਾਣਗੇ ਤਾਂ ਉਹਦੀ ਜ਼ਿੰਦਗੀ 'ਚ ਖੁਸ਼ੀਆਂ ਕਦੀ, ਕਿਉਂਕਿ ਖੁਸ਼ੀਆਂ, ਆਨੰਦ, ਸ਼ਾਂਤੀ, ਸਕੂਨ ਇਹ ਸਾਡੇ ਅੱਛੇ ਸੰਸਕਾਰਾਂ ਨਾਲ ਹੈ, ਸਾਡੇ ਅੱਛੇ ਕਰਨੀ ਨਾਲ ਹੈ, ਸਾਡੀ ਅੱਛੀ ਬੋਲਬਾਣੀ ਨਾਲ ਹੈ। ਜਿਸ ਇਨਸਾਨ ਦੇ ਅੰਦਰ ਜਿੰਨੇ ਜ਼ਿਆਦਾ ਅੱਛੇ ਸੰਸਕਾਰ ਹੁੰਦੇ ਆ, ਜਿਸ ਇਨਸਾਨ ਦੇ ਅੰਦਰ ਜਿੰਨੇ ਜ਼ਿਆਦਾ ਅੱਛਾ ਕਰਮ ਕਰਨ ਦੀ ਆਦਤ ਹੁੰਦੀ ਹੈ, ਉਨਾ ਹੀ ਉਹ ਜ਼ਿੰਦਗੀ 'ਚ ਕਾਮਯਾਬ ਵੀ ਜ਼ਰੂਰ ਹੁੰਦਾ ਹੈ। ਤਾਂ ਹੀ ਤਾਂ ਅਸੀਂ ਇੱਕ ਗੱਲ ਕਹੀਦੀ ਹੈ ਕਿ ਰੱਖ ਹੌਸਲੇ ਬੁਲੰਦ, ਰੱਖ ਹੌਸਲੇ ਬੁਲੰਦ, ਇੱਕ ਦਿਨ ਇਸ ਦੁਨੀਆ ਮੇਂ ਤੇਰੀ ਵੀ ਉੱਚੀ ਉਡਾਨ ਹੋਗੀ। ਉਡਾਨ ਜਿੱਦਾਂ ਦੇਖਦੇ ਨਾ ਅਸੀਂ, ਚਿੜੀ ਵੀ ਉੱਡਦੀ ਹੈ, ਕਬੂਤਰ ਵੀ ਉੱਡਦਾ ਹੈ, ਪਰ ਸਭ ਤੋਂ ਉੱਚੀ ਉਡਾਨ ਕਿਹਦੀ ਹੁੰਦੀ ਹੈ? ਬਾਜ ਦੀ, ਜਿਹੜਾ ਕਿ ਬਹੁਤ ਉਚਾਈਆਂ ਤੱਕ ਚਲਾ ਜਾਂਦਾ ਹੈ। ਇਸੇ ਤਰ੍ਹਾਂ ਹੁਣ ਕਹਿੰਦੇ ਹੈ ਚਿੜੀ ਵੀ ਹੈ, ਘੁੱਗੀ ਵੀ ਹੈ, ਹੋਰ ਪੰਛੀ ਵੀ ਹੈ, ਪਰ ਬਾਜ ਦੀ ਉਡਾਨ ਸਭ ਤੋਂ ਉੱਚੀ ਕਿਉਂ ਹੁੰਦੀ ਹੈ? ਕਿਉਂਕਿ ਬਾਜ ਦਾ ਹੌਸਲਾ ਵੀ ਸਭ ਤੋਂ ਬੜਾ ਹੁੰਦਾ ਹੈ। ਇਹ ਸਮਝ ਲੈਣਾ। ਹੁਣ ਪੰਖ ਸਾਰਿਆਂ ਕੋਲ ਹੁੰਦੇ ਹੈ, ਪਰ ਜਿਹੜੀ ਹੈ ਨਾ ਉਡਾਨ ਹੈ, ਉਹ ਸਿਰਫ ਪੰਖਾਂ ਨਾਲ ਨਹੀਂ ਹੁੰਦੀ, ਉਹ ਉਡਾਨ ਹੁੰਦੀ ਹੈ ਹੌਸਲਿਆਂ ਨਾਲ। ਸਮਝਦੇ ਹੋ? ਇਸ ਲਈ ਤਾਂ ਹੀ ਤਾਂ ਅਸੀਂ ਕਹੀਦਾ ਹੈ ਕਿ ਪਹਾੜ ਚਾਹੇ ਜਿੰਨਾ ਮਰਜ਼ੀ ਉੱਚਾ ਹੋਵੇ, ਮੰਜ਼ਿਲ ਚਾਹੇ ਜਿੰਨੀ ਮਰਜ਼ੀ ਦੂਰ ਹੋਵੇ, ਪਰ ਕਹਿੰਦੇ ਹੈ ਕਿ ਦੋ ਪੈਰ ਹੀ ਕਾਫੀ ਨਹੀਂ ਹੈ, दो पैर ही काफी नहीं है आगे बढ़ने के लिए, वो हौसला भी चाहिए पहाड़ चढ़ने के लिए। ਦੋ ਪੈਰ ਹੀ ਕਾਫੀ ਨਹੀਂ ਹੈ, ਕਿ ਪੈਰ ਤਾਂ ਹੁੰਦੇ, ਪਰ ਬੰਦੇ ਜਦੋਂ ਹੌਸਲਾ, ਮੈਂ ਚੜ੍ਹ ਹੀ ਨਹੀਂ ਪਾਣਾ, ਮੈਂ ਤਾਂ ਗਿਰ ਹੀ ਜਾਊਂਗਾ, ਮੇਰੇ ਸੱਟ ਲੱਗ ਜਾਏਗੀ, ਚੋਟ ਲੱਗ ਜਾਏਗੀ, ਉੱਥੇ ਪੈਰਾਂ ਨੇ ਕੀ ਕਰਨਾ ਹੈ? दो पैर ही काफी नहीं है आगे बढ़ने के लिए। ਇਹ ਯਾਦ ਰੱਖਣਾ ਤੁਸੀਂ ਕਿ ਪੈਰ, ਠੀਕ ਹੈ, ਪੈਰ ਇੱਕ ਸਮਝ ਲਓ ਇਸ ਤਰ੍ਹਾਂ ਹੈ ਕਿ ਜਿੱਦਾਂ ਬੰਦਾ ਕਹਿੰਦਾ ਨਾ, ਪੈਰ ਤਾਂ ਰੱਬ ਨੇ ਸਾਰੇ ਦਿੱਤੇ ਹੋਏ ਹੈ, ਪੈਰ ਇੱਕ ਸਾਧਨ ਹੈ ਜਿਹਦਾ ਇਸਤੇਮਾਲ ਕਰਕੇ ਮੈਂ ਅੱਗੇ ਵਧਣਾ ਹੈ, ਪਰ ਅੱਗੇ ਵਧਦਾ ਇਨਸਾਨ ਆਪਣੇ ਹੌਸਲਿਆਂ ਨਾਲ, ਆਪਣੇ ਵਿਸ਼ਵਾਸ ਨਾਲ, ਆਪਣੀ ਨਿਡਰਤਾ ਨਾਲ। ਇਹ ਤਾਂ ਕਈ ਵਾਰ ਤੁਸੀਂ ਦੇਖਿਆ ਹੋਵੇਗਾ, ਪੈਰ ਸਾਰਿਆਂ ਕੋਲ ਹੁੰਦੇ ਆ, ਪਰ ਪਹਾੜੀ ਚੜ੍ਹਨ ਨੂੰ ਸਾਰੇ ਤਿਆਰ, ਯਾਰ ਇਹ ਡਿੱਗ ਜਾਵਾਂਗੇ, ਕਿਤੇ ਸੱਟ ਚੋਟ ਨਾ ਲੱਗ ਜਾਵੇ ਤੇ ਪੈਰ ਨਾ ਫਿਸਲ ਜਾਵੇ, ਸਮਝਣਾ ਜ਼ਰਾ। ਹੁਣ ਪੈਰ ਸਾਰਿਆਂ ਨੂੰ ਹੁੰਦੇ ਆ, ਪਰ ਸੈਰ ਕਰਨ ਨੂੰ ਤਿਆਰ ਸਾਰੇ ਨਹੀਂ ਹੁੰਦੇ, ਸਮਝਦੇ ਹੋ? ਯਾਨੀ ਦੱਸਣਾ ਕੀ ਚਾਹੁੰਦੇ ਆ, ਅਗਰ ਦੇਖਿਆ ਜਾਵੇ ਤਾਂ ਗੱਲ ਸਿਰਫ ਪੈਰਾਂ ਦੀ ਨਹੀਂ ਹੈ। ਇਸ ਲਈ ਦੋ ਪੈਰ ਹੀ ਕਾਫੀ ਨਹੀਂ ਹੈ ਆਗੇ बढ़ने के लिए, ਹੌਸਲਾ ਵੀ ਚਾਹੀਏ ਪਹਾੜ। ਤੁਹਾਡੇ 'ਚ ਹੌਸਲਾ ਬੜਾ ਹੋਣਾ ਚਾਹੀਦਾ ਹੁਣ, ਕਿਉਂਕਿ ਹੌਸਲਾ ਬੜਾ ਹੋਏਗਾ ਤਾਂ ਬੜੀਆਂ ਬੜੀਆਂ ਚੜ੍ਹਾਈਆਂ ਚੜ੍ਹ ਜਾਵਾਂਗੇ। ਕਿਉਂਕਿ ਇੱਥੇ ਇਹ ਦੁਨਿਆਵੀ ਪਹਾੜ ਹੀ ਨਹੀਂ ਹੈ, ਇੱਥੇ ਕਈ ਮੁਸ਼ਕਲਾਂ ਦੇ ਪਹਾੜ ਵੀ ਹੁੰਦੇ ਆ। ਬੰਦਾ ਕਹਿੰਦਾ ਮੇਰੇ ਰਸਤੇ 'ਚ ਮੁਸ਼ਕਲਾਂ ਦਾ ਪਹਾੜ ਆ ਗਿਆ, ਮੇਰੇ ਰਸਤੇ 'ਚ ਪਰੇਸ਼ਾਨੀਆਂ ਦਾ ਪਹਾੜ ਆ ਗਿਆ, ਮੇਰੇ ਰਸਤੇ 'ਚ ਕਰਜ਼ੇ ਦਾ ਪਹਾੜ ਆ ਗਿਆ, ਜਾਂ ਮੇਰੇ ਰਸਤੇ 'ਚ ਤਕਲੀਫਾਂ ਦਾ ਪਹਾੜ ਆ ਗਿਆ, ਮੇਰੇ ਰਸਤੇ 'ਚ ਕੋਈ ਬਿਮਾਰੀ ਦਾ ਪਹਾੜ ਆ ਗਿਆ। ਤਾਂ ਹੁਣ ਇਹ ਪਹਾੜ, ਬਿਮਾਰੀ ਦੇ ਪਹਾੜ ਨੂੰ, ਇਹ ਮੁਸ਼ਕਿਲਾਂ ਦੇ ਪਹਾੜ ਨੂੰ ਪਾਰ ਕਰਨ ਵਾਸਤੇ ਪੈਰਾਂ ਦੀ ਨਹੀਂ, ਹੌਸਲੇ ਦੀ ਤੇ ਰੱਬ ਦੀਆਂ ਰਹਿਮਤਾਂ ਦੀ ਲੋੜ ਹੁੰਦੀ ਹੈ। ਹੁੰਦੀ ਹੈ ਕਿ ਨਹੀਂ? ਕਿਉਂਕਿ ਜੇ ਬੰਦਾ ਬਿਮਾਰ ਆ ਜਾਂ ਬੰਦਾ ਕਹਿ ਲਓ ਕੋਈ ਮੁਸੀਬਤ ਹੈ ਜੀਵਨ 'ਚ, ਪ੍ਰੋਬਲਮ ਹੈ, ਹੁਣ ਪੈਰ ਉੱਥੇ ਕੁਝ ਨਹੀਂ ਕਰ ਸਕਦੇ, ਪਰ ਜਿਹਦਾ ਹੌਸਲਾ ਬੁਲੰਦ ਹੈ ਨਾ, ਉਹ ਆਪਣੇ ਹੌਸਲੇ ਨਾਲ ਅੱਗੇ ਵਧਣ ਦੀ ਹਿੰਮਤ ਰੱਖਦਾ ਹੈ, ਉਹ ਆਪਣੇ ਹੌਸਲੇ ਨਾਲ ਅੱਗੇ ਵਧਣ ਦੀ ਕੋਸ਼ਿਸ਼ ਕਰਦਾ ਹੈ। ਤਾਂ ਜਿਹੜਾ ਹੌਸਲੇ ਨਾਲ ਅੱਗੇ ਵਧਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਫਿਰ ਉਹਨੂੰ ਕਾਮਯਾਬੀ ਵੀ ਮਿਲਦੀ ਹੈ।
ਜ਼ਰੂਰ ਮਿਲਦੀ ਹੈ,
ਇਸ ਲਈ ਯਾਦ ਰੱਖਣਾ ਕਿ ਤੁਹਾਡੇ ਪੈਰ ਵੀ ਮਜ਼ਬੂਤ ਹੋਣੇ ਚਾਹੀਦੇ ਤੇ ਤੁਹਾਡਾ ਹੌਸਲਾ ਵੀ ਮਜ਼ਬੂਤ ਹੋਣਾ ਚਾਹੀਦਾ। ਫਿਰ ਤੁਸੀਂ ਬੜੀ ਤੋਂ ਬੜੀ ਮੰਜ਼ਿਲ ਨੂੰ ਬੜੀ ਆਸਾਨੀ ਨਾਲ ਪਾ ਸਕਦੇ ਹੋ। ਇਸ ਲਈ ਤਾਂ ਹੀ ਇੱਥੇ ਕਵਾਂਗੇ ਕਿ ਰੱਖ ਹੌਸਲਾ ਬੁਲੰਦ, ਇੱਕ ਦਿਨ ਤੇਰੀ ਵੀ ਉੱਚੀ उड़ान होगी। रख हौसला बुलंद, एक दिन तेरी भी ऊंची उड़ान होगी। अगर तू फकीरों के बताए हुए रास्ते पर चलता जाएगा तो एक दिन तेरी भी ऊंची शान होगी। ਕਿਉਂਕਿ ਗੱਲ ਤਾਂ ਹੁੰਦੀ ਹੈ ਜਦੋਂ ਸਹੀ ਦਿਸ਼ਾ ਸਾਨੂੰ ਮਿਲਦੀ ਹੈ, ਸਮਝਦੇ ਹੋ ਕਿ ਨਹੀਂ? ਪਰ ਕਈ ਵਾਰ ਬੰਦਾ ਕਹਿੰਦਾ ਮੈਂ ਤਾਂ ਫਕੀਰਾਂ ਨੂੰ ਮੰਨਦਾ ਹੀ ਨਹੀਂ, ਮੈਂ ਤਾਂ ਇਹਨਾਂ ਨੂੰ ਮੰਨਦਾ ਨਹੀਂ, ਮੈਂ ਤਾਂ ਮੰਨਦਾ ਹੀ ਕਿਸੇ ਹੋਰ ਨੂੰ ਆ। ਤਾਂ ਹੁਣ ਗੱਲ ਯਾਦ ਰੱਖੋ, ਇੱਥੇ ਇੱਕ ਪੁਆਇੰਟ ਕਹਿਣਾ ਚਾਹਾਂਗਾ, ਇਹਨੂੰ ਨੋਟ ਕਰ ਲੈਣਾ। ਕਈ ਵਾਰ ਬੰਦਾ ਕਹਿੰਦਾ ਮੈਂ ਤਾਂ ਮੰਨਦਾ ਹੀ ਕਿਸੇ ਹੋਰ ਨੂੰ, ਮੈਂ ਤੁਹਾਡੀ ਗੱਲ ਕਿਉਂ ਮੰਨਾਂ? ਮੈਂ ਤਾਂ ਮੰਨਦਾ ਹੀ ਕਿਸੇ ਹੋਰ ਗੁਰੂ ਨੂੰ ਆ, ਹੋਰ ਫਕੀਰ ਨੂੰ, ਮੈਂ ਤੁਹਾਨੂੰ ਕਿਉਂ ਮੰਨਾਂ? ਤਾਂ ਅਸੀਂ ਇਹ ਕਵਾਂਗੇ, ਇੱਥੇ ਗੱਲ ਮੰਨਣ ਦੀ ਨਹੀਂ ਹੈ, ਵਿਸ਼ਵਾਸ ਕਰਨ ਦੀ ਨਹੀਂ ਹੈ ਕਿ ਬੰਦਾ ਕਹੇ ਮੈਂ ਤਾਂ ਤੁਹਾਡੇ ਤੇ ਵਿਸ਼ਵਾਸ ਕਰਦਾ ਨਹੀਂ, ਮੈਂ ਤਾਂ ਵਿਸ਼ਵਾਸ ਹੀ ਕਿਸੇ ਹੋਰ ਤੇ ਕਰਦਾ। ਉਹ ਭਾਈ ਤੂੰ ਵਿਸ਼ਵਾਸ ਜਿੱਥੇ ਮਰਜ਼ੀ ਕਰ, ਪਰ ਜਦੋਂ ਜ਼ਿੰਦਗੀ 'ਚ ਕੋਈ ਅੱਛੀ ਦਿਸ਼ਾ ਮਿਲੇ, ਅੱਛੀ ਗੱਲ ਮਿਲੇ, ਤਾਂ ਫਿਰ ਇਹ ਨਾ ਦੇਖ ਇਹ ਕਹਿ ਕੌਣ ਰਿਹਾ ਹੈ। ਹੁਣ ਤੁਸੀਂ ਆਪਣੀ ਗੱਡੀ 'ਚ ਜਾ ਰਹੇ ਹੋ, ਫਰਜ਼ ਕਰੋ ਤੁਸੀਂ ਜਾਣਾ ਹੈ, ਉਦਾਹਰਨ ਲੈਣ ਲੱਗੇ, ਤੁਸੀਂ ਜਾਣਾ ਹੈ ਆਗਰੇ, ਸਮਝਦੇ ਹੋ ਕਿ ਨਹੀਂ? ਰਾਤ ਦਾ ਟਾਈਮ ਹੈ, ਤੁਸੀਂ ਆਪਣੀ ਗੱਡੀ 'ਚ ਇੱਕ ਚੌਂਕ 'ਚ ਖੜੇ ਹੋ। ਹੁਣ ਤੁਹਾਨੂੰ ਪਤਾ ਨਹੀਂ ਹੈ ਕਿ ਕਿਹੜਾ ਰਸਤਾ ਆਗਰੇ ਵੱਲ ਜਾਣਾ ਤੇ ਕਿਹੜਾ ਰਸਤਾ ਮੈਨੂੰ ਗਲਤ ਲੈ ਜਾਏਗਾ, ਕਿਉਂਕਿ ਇੱਥੇ ਕੋਈ ਬੋਰਡ ਵੀ ਨਹੀਂ ਲੱਗਾ। ਹੁਣ ਉੱਥੇ ਤੁਸੀਂ ਲੱਭਦੇ ਹੋ ਕਿਸੇ ਐਸੇ ਨੂੰ ਜਿਹੜਾ ਇਸ ਏਰੀਏ ਦਾ ਵਾਕਫ ਹੋਵੇ, ਔਰ ਜਦੋਂ ਆ ਜਾਵੇ, ਫਰਜ਼ ਕਰੋ ਕੋਈ ਸਾਈਕਲ ਤੇ ਆ ਗਿਆ, ਫਰਜ਼ ਕਰੋ ਕੋਈ ਪੈਦਲ ਵੀ ਆ ਗਿਆ, ਤੁਸੀਂ ਗੱਡੀ ਰੋਕਦੇ ਹੋ, ਪੁੱਛਦੇ ਹੋ, ਭਾਈ ਮੈਂ ਆਪਣੀ ਮੰਜ਼ਿਲ ਤੇ ਜਾਣਾ, ਮੈਨੂੰ ਰਸਤਾ ਦੱਸ। ਉਹ ਦੱਸ ਦਿੰਦਾ, ਭਾਈ ਆਗਰੇ ਜਾਣਾ ਤਾਂ ਆਹ ਰਸਤਾ ਫੜ ਲੈ। ਤਾਂ ਹੁਣ ਤੁਸੀਂ ਉੱਥੇ ਇਹ ਥੋੜੀ ਕਹਿੰਦੇ ਹੋ ਮੈਂ ਤਾਂ ਤੈਨੂੰ ਮੰਨਦਾ ਹੀ ਨਹੀਂ, ਮੈਂ ਤਾਂ ਤੇਰੇ ਤੇ ਵਿਸ਼ਵਾਸ ਹੀ ਨਹੀਂ ਕਰਦਾ, ਮੈਂ ਤਾਂ ਮੰਨਦਾ ਹੀ ਕਿਸੇ ਹੋਰ ਨੂੰ, ਮੇਰਾ ਗੁਰੂ ਕੋਈ ਹੋਰ ਹੈ, ਫਕੀਰ ਕੋਈ ਹੋਰ ਹੈ। ਉਹ ਇੱਥੇ ਗੁਰੂ ਫਕੀਰ ਦੀ ਗੱਲ ਨਹੀਂ ਹੈ, ਇੱਥੇ ਗੱਲ ਉਹ ਸਹੀ ਰਸਤਾ ਦੱਸ ਰਿਹਾ, ਫੜ ਲੈ, ਮੰਜ਼ਿਲ ਤੇ ਪਹੁੰਚ ਜਾ। ਗੱਲ ਸਹੀ ਰਸਤੇ ਦੀ ਹੈ, ਗੱਲ ਸਹੀ ਦਿਸ਼ਾ ਦੀ ਹੈ, ਗੱਲ ਇਹ ਨਹੀਂ ਤੂੰ ਮੰਨਦਾ ਕਿ ਨਹੀਂ ਮੰਨਦਾ। ਸਮਝ ਆ ਰਹੀ ਕਿ ਨਹੀਂ? ਇਸ ਲਈ ਦੱਸਣਾ ਕੀ ਚਾਹੁੰਦੇ, ਸਹੀ ਗੱਲ, ਸਹੀ ਪੁਆਇੰਟ, ਸਹੀ ਦਿਸ਼ਾ, ਜਿੱਥੋਂ ਵੀ ਸਾਨੂੰ ਦਿਸ਼ਾ ਤੇ ਕਹਿੰਦੇ ਨਾ ਚੱਲਣਾ ਸ਼ੁਰੂ ਕਰ ਦੇ, ਸ਼ਾਨ ਨੂੰ ਉੱਚਾ ਕਰਨਾ ਹੈ, ਆਪਣੇ ਨਾਮ ਨੂੰ ਉੱਚਾ ਕਰਨਾ ਹੈ, ਆਪਣੀਆਂ ਮੰਜ਼ਿਲਾਂ ਤੱਕ ਪਹੁੰਚਣਾ ਹੈ, ਤਾਂ ਗੱਲ ਹੈ ਸਹੀ ਦਿਸ਼ਾ ਦੀ, ਗੱਲ ਹੈ ਸਹੀ ਸੰਸਕਾਰਾਂ ਦੀ, ਗੱਲ ਹੈ ਸਹੀ ਆਦਤਾਂ ਦੀ। ਔਰ ਅਗਰ ਅਸੀਂ ਫਿਰ ਕਵਾਂਗੇ, ਕਈ ਹੁੰਦੇ ਹੀ ਐਸੇ ਹੈ, ਉਹ ਆਪ ਹੀ ਨਸ਼ਾ ਕਰਦੇ, ਦੂਜੇ ਨੂੰ ਵੀ ਨਸ਼ਾ ਕਰਾਉਂਦੇ ਹੈ, ਉਹ ਆਪ ਹੀ ਪੈਗ ਲਾਉਂਦੇ, ਦੂਜੇ ਨੂੰ ਵੀ ਲਾ ਲੈ। ਇਦਾਂ ਦੇ ਬਚ ਕੇ ਰਹੋ ਥੋੜਾ ਜਿਹਾ, ਕਿਉਂਕਿ ਇਹ ਸਹੀ ਦਿਸ਼ਾ ਨਹੀਂ ਹੈ, ਇਹ ਸਹੀ ਦਿਸ਼ਾ ਨਹੀਂ ਹੈ, ਇਹ ਦਿਸ਼ਾ ਭਟਕਾਉਣ ਵਾਲੀ ਗੱਲ ਹੈ। ਕਿਉਂਕਿ ਸਹੀ ਦਿਸ਼ਾ ਦਾ ਮਤਲਬ ਹੈ ਜਿੰਨਾ ਤੁਸੀਂ ਹੋਸ਼ ਵਿੱਚ ਹੋਵੋਗੇ ਨਾ, ਉਨਾ ਤੁਸੀਂ ਹਰ ਮੁਸ਼ਕਿਲ ਦਾ ਹੱਲ ਕਰਦੇ ਚਲੇ ਜਾਓਗੇ। ਜਿੰਨਾ ਤੁਸੀਂ ਬੇਹੋਸ਼ੀ ਵਿੱਚ ਹੋਵੋਗੇ, ਉਹ ਛੋਟੀ ਜਿਹੀ ਮੁਸ਼ਕਿਲ ਵੀ ਤੁਹਾਨੂੰ ਬੜੀ, ਬੇਹੋਸ਼ੀ ਵਿੱਚ ਤਾਂ ਇਨਸਾਨ ਸੁਪਨਿਆਂ 'ਚ ਵੀ ਡਰ ਜਾਂਦਾ ਹੈ, ਡਰ ਜਾਂਦਾ ਕਿ ਨਹੀਂ? ਤਾਂ ਜਿੰਨੀ ਹੋਸ਼ ਵਿੱਚ ਹੋਵੇ। ਹੁਣ ਇੱਕ ਪੁਆਇੰਟ ਆਪ ਹੀ ਸੋਚੋ, ਤੁਸੀਂ ਕਿਸੇ ਨਸ਼ੇ ਵਾਲੇ ਬੰਦੇ ਨੂੰ ਕਹਿੰਦੇ ਸੂਈ 'ਚ ਧਾਗਾ ਪਾ ਕੇ ਦਿਖਾ ਦੇ, ਪਾ ਦੇਗਾ ਉਹ? ਹੱਥ ਕੰਬਣਗੇ। ਧਾਗੇ ਨੂੰ ਸੂਈ 'ਚ ਪਾਣਾ ਹੋਵੇ ਤਾਂ ਉੱਥੇ ਵੀ ਹੋਸ਼ ਦਾ ਹੋਣਾ। ਉਹ ਭਾਈ ਜੇ ਇੱਕ ਬੇਹੋਸ਼ ਇਨਸਾਨ, ਨਸ਼ੇ ਵਿੱਚ ਇਨਸਾਨ ਸੂਈ 'ਚ ਧਾਗਾ ਨਿੱਕਾ ਜਿਹਾ ਕੰਮ ਨਹੀਂ ਕਰ ਸਕਦਾ, ਤਾਂ ਬੜੀਆਂ ਬੜੀਆਂ ਮੰਜ਼ਿਲਾਂ ਕੀ ਪਾਣੀਆਂ, ਇਹਨਾਂ ਜੀਵਨ ਦੀਆਂ ਮੁਸ਼ਕਿਲਾਂ ਦੇ ਹੱਲ ਕੀ ਕਰਨੇ ਆ, ਇਹਨਾਂ ਜੀਵਨ 'ਚ ਕਾਮਯਾਬ ਕੀ ਹੋਣਾ ਹੈ। ਇਸ ਲਈ ਜਿੰਨਾ ਜ਼ਿਆਦਾ ਅਸੀਂ ਸਿਮਰਨ ਕਰਦੇ ਹਾਂ, ਮੈਡੀਟੇਸ਼ਨ ਕਰਦੇ ਹਾਂ, ਉਨਾ ਸਾਡਾ ਹੋਸ਼ ਵੱਧਦਾ ਹੈ। ਜਿੰਨਾ ਸਾਡਾ ਹੋਸ਼ ਵੱਧਦਾ ਹੈ, ਉਨਾ ਸਾਨੂੰ ਹਰ ਚੀਜ਼ ਦਾ ਪਤਾ ਲੱਗਦਾ ਹੈ, ਸਮਝ ਆਉਂਦੀ ਹੈ, ਔਰ ਅਸੀਂ ਉਹ ਚੀਜ਼ ਨੂੰ ਹੱਲ ਕਰਦੇ ਹਾਂ, ਯਾਨੀ ਉਹ ਮੁਸ਼ਕਿਲ ਨੂੰ ਹੱਲ ਕਰਦੇ ਹਾਂ, ਉਹਦੇ ਵਿੱਚੋਂ ਬੜੀ ਆਰਾਮ ਨਾਲ ਨਿਕਲਦੇ ਜਾ ਸਕਦੇ ਹਾਂ। ਤੁਸੀਂ ਪੂਰੇ ਹੋਸ਼ ਵਿੱਚ ਹੋ। ਕਈ ਇਦਾਂ ਦੀਆਂ ਗੇਮਾਂ ਹੁੰਦੀਆਂ ਹੈ ਜਿੱਥੇ ਨਾ ਜਗ੍ਹਾ ਜਗ੍ਹਾ ਪੁਆਇੰਟ ਰੱਖੇ ਹੁੰਦੇ ਆ ਕਿ ਇਹਦੇ ਨਾਲ ਟੱਚ ਨਹੀਂ ਹੋਣਾ, ਇਦਾਂ ਘੁੰਮ ਕੇ ਨਿਕਲਣਾ ਹੈ। ਤਾਂ ਜਿੰਨਾ ਬੰਦਾ ਹੋਸ਼ ਹੋਵੇ, ਬੰਦਾ ਬਚਦਾ ਬਚਦਾ ਨਿਕਲ ਜਾਂਦਾ ਹੈ। ਜਰਾ ਸਮਝਣਾ ਸਾਰਿਆਂ ਨੇ। ਇੱਕ ਸ਼ਾਇਦ ਇੱਧਰ ਵੀ ਹੋਵੇ ਕਿ ਇੱਕ ਗੇਮ ਹੁੰਦੀ, ਦੀਵਾਰ ਦੇ ਉੱਪਰ ਨਾ ਲੋਹੇ ਦਾ ਪੱਤਰਾ ਜਿਹਾ ਲੱਗਾ ਹੁੰਦਾ ਹੈ, ਉਹਦੇ ਵਿੱਚ ਇੱਕ ਡੰਡਾ ਇਦਾਂ ਪਕੜ ਕੇ ਨਾ ਇਹੀ ਇਦਾਂ ਇੱਥੋਂ ਸ਼ੁਰੂ ਕਰਨਾ ਹੁੰਦਾ, ਇਦਾਂ ਇਦਾਂ, ਯਾਨੀ ਉਹ ਇੰਨੀ ਕੁ ਜਗ੍ਹਾ ਹੁੰਦੀ ਜਿਹਦੇ ਵਿੱਚੋਂ ਲਿਜਾਣਾ, ਟੱਚ ਨਹੀਂ ਹੋਣਾ ਚਾਹੀਦਾ। ਇੱਧਰ ਉਧਰ ਟੱਚ ਹੋਇਆ ਤਾਂ ਮਾੜਾ ਜਿਹਾ ਝਟਕਾ ਜਿਹਾ ਲੱਗਦਾ, ਜਿੱਦਾਂ ਕਰੰਟ ਮਾੜਾ ਜਿਹਾ, ਯਾਨੀ ਇੰਨਾ ਨਹੀਂ ਕਿ ਨੁਕਸਾਨ ਵਾਲਾ, ਬੰਦਾ ਗੁਦਗੁਦੀ ਜਿਹੀ ਹੁੰਦੀ ਹੈ। ਉਹ ਬੰਦਾ ਫੜ ਕੇ ਆਰਾਮ ਨਾਲ, ਔਰ ਉੱਥੇ ਦੇਖਿਆ ਬੜੀ ਹੋਸ਼ ਦੀ ਲੋੜ ਹੈ, ਜੇ ਮਾੜਾ ਜਿਹਾ ਵੀ ਧਿਆਨ ਇੱਧਰ ਹੋ ਗਿਆ ਨਾ, ਉਹ ਟੱਚ ਹੋਣਾ, ਝਟਕਾ ਲੱਗਣਾ ਤੁਹਾਨੂੰ।
ਯਾਨੀ ਦੱਸਣਾ ਕੀ ਚਾਹੁੰਦੇ ਆ, ਉਹਦੇ ਵਿੱਚ ਕੀ ਹੁੰਦਾ, ਜਦੋਂ ਬੰਦਾ ਬਿਨਾਂ ਟੱਚ ਕੀਤਿਆਂ ਆਪਣੇ ਉਸ ਪੁਆਇੰਟ ਤੱਕ ਪਹੁੰਚਦਾ ਤਾਂ ਉਹਨੂੰ ਇੱਕ ਛੋਟਾ ਜਿਹਾ ਖਿਡੌਣਾ ਮਿਲਦਾ ਹੈ, ਜੋ ਬੱਚੇ ਕਰਦੇ ਆ, ਕਿਉਂਕਿ ਬੱਚੇ ਉੱਥੇ ਖੁਸ਼ ਹੋ ਜਾਂਦੇ ਆ। ਪਰ ਇੱਥੇ ਤੁਹਾਨੂੰ ਕਹਾਂਗੇ, ਅਗਰ ਹੋਸ਼ ਵਿੱਚ ਤੁਹਾਡੇ ਚਾਰੋਂ ਪਾਸੇ ਮੁਸ਼ਕਿਲਾਂ ਹੈ ਕਿ ਇੱਥੋਂ ਵੀ ਦੁੱਖ ਦਾ ਝਟਕਾ ਲੱਗ ਸਕਦਾ ਹੈ, ਇੱਥੋਂ ਵੀ ਦੁੱਖ ਦਾ ਝਟਕਾ ਲੱਗ ਸਕਦਾ ਹੈ, ਇੱਥੋਂ ਵੀ ਪਰੇਸ਼ਾਨੀ ਆ ਸਕਦੀ ਹੈ, ਇੱਥੋਂ ਵੀ ਆ ਸਕਦੀ ਹੈ, ਹੁਣ ਬਚ ਕੇ ਕਿੱਦਾਂ ਜਾਣਾ ਹੈ? ਤਾਂ ਜਿੰਨਾ ਹੋਸ਼ ਵਿੱਚ ਹੋਵਾਂਗੇ, ਬਚਦੇ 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 ਜਦੋਂ ਆਪਣੀ ਮੰਜ਼ਿਲ ਤੱਕ ਪਹੁੰਚਾਂਗੇ ਤਾਂ ਫਿਰ ਸਾਨੂੰ ਕਾਮਯਾਬੀ ਦਾ ਇਨਾਮ ਮਿਲੇਗਾ, ਫਿਰ ਸਾਨੂੰ ਕਾਮਯਾਬੀ, ਸਫਲਤਾ ਮਿਲੇਗੀ। ਔਰ ਇਹਦੇ ਵਾਸਤੇ ਸਾਡਾ ਹੋਸ਼ ਵਿੱਚ ਹੋਣਾ ਜ਼ਰੂਰੀ ਹੈ, ਸਮਝਦੇ ਹੋ? ਇਸ ਕਰਕੇ ਤਾਂ ਹੀ ਗੁਰੂ ਰਹਿਬਰ ਕਹਿੰਦੇ, ਨਸ਼ਿਆਂ ਦਾ ਤਿਆਗ ਕਰੋ, ਹਰ ਨਸ਼ੇ ਤੋਂ ਬਚ ਕੇ ਰਹੋ। ਜਿਹੜਾ ਨਸ਼ਾ ਤੁਹਾਨੂੰ ਬੇਹੋਸ਼ੀ ਦੀ ਤਰਫ ਲੈ ਜਾਵੇ, ਤੁਹਾਡੇ ਦਿਮਾਗ ਨੂੰ ਸੁੰਨਤਾ ਦੀ ਤਰਫ ਲੈ ਜਾਵੇ, ਉਹ ਨਸ਼ਾ ਕਰਨਾ ਬੰਦ ਕਰੋ, ਕਿਉਂਕਿ ਤੁਹਾਡੇ ਦਿਮਾਗ ਦਾ ਸਭ ਤੋਂ ਵੱਡਾ ਸ਼ਤਰੂ ਹੈ। ਕਦੀ ਐਡੀਸਨ ਬਾਰੇ ਪੜ੍ਹ ਕੇ ਦੇਖਣਾ, ਜਿਹਨੇ ਬੱਲਬ ਦੀ ਖੋਜ ਕੀਤੀ, ਉਹਨਾਂ ਨੇ ਵੀ ਸਾਫ਼ ਕਿਹਾ ਹੈ ਕਿ ਇਹ ਨਸ਼ਾ, ਇਹ ਸ਼ਰਾਬ, ਉਹਨਾਂ ਨੇ ਸ਼ਰਾਬ ਬਾਰੇ ਲਿਖਿਆ ਹੈ ਆਪਣੇ ਕੋਟ ਦੇ ਅੰਦਰ, ਇੱਕ ਲਾਈਨ ਦੇ ਅੰਦਰ, ਕਿ ਸ਼ਰਾਬ, ਉਹ ਕਹਿੰਦੇ ਮੈਂ ਪੀਂਦਾ ਨਹੀਂ ਆ, ਔਰ ਜਿਹੜੇ ਵੀ ਬੁੱਧੀਜੀਵ ਹੈ ਮੈਂ ਕਹੂੰਗਾ ਨਾ ਪੀਓ, ਕਿਉਂਕਿ ਸਾਡੇ ਬ੍ਰੇਨ ਦੇ ਸੈੱਲ ਡਾਊਨ ਕਰ ਦਿੰਦੀ ਹੈ, ਖਤਮ ਕਰਦੀ ਹੈ ਸਾਡੇ ਬ੍ਰੇਨ ਦੇ ਸੈੱਲਾਂ ਨੂੰ। ਇਹ ਜ਼ਹਿਰ ਦੀ ਤਰ੍ਹਾਂ ਹੈ ਕਿ ਜਿੰਨਾ ਅਸੀਂ ਇਹਨੂੰ ਲੈਂਦੇ ਆ ਨਾ, ਉਨਾ ਸਾਡਾ ਬ੍ਰੇਨ ਡੈੱਡ ਹੁੰਦਾ, ਸਾਡੀ ਸੋਚਣ ਸਮਝਣ ਸ਼ਕਤੀ ਘਟਦੀ ਚਲੀ ਜਾਂਦੀ ਹੈ, ਸਾਡੇ ਅੰਦਰ ਗੁੱਸਾ ਵਧਣਾ, ਕੰਟਰੋਲ ਸਾਡਾ ਆਪਣੇ ਆਪ ਤੇ ਖਤਮ ਹੁੰਦਾ ਚਲਾ ਜਾਂਦਾ, ਤੇ ਅਸੀਂ ਬੜੀ ਜਲਦੀ ਭਾਵਨਾਵਾਂ ਵਿੱਚ ਆ ਕੇ ਕਦੀ ਕ੍ਰੋਧ ਕਰ ਲਿਆ, ਕਦੀ ਗਾਲੀ ਦਿੱਤੀ, ਕਦੀ ਕੁਛ ਕੀਤਾ, ਕਦੀ ਕੁਛ ਕੀਤਾ, ਔਰ ਹੌਲੀ ਹੌਲੀ ਸਾਡੇ ਬ੍ਰੇਨ ਖਤਮ ਹੁੰਦਾ ਚਲਾ ਜਾਂਦਾ ਹੈ। ਇਸ ਲਈ ਇਹ ਯਾਦ ਰੱਖਣਾ। ਹੁਣ ਦੱਸਣਾ ਇੱਥੇ ਸਮਝਣਾ ਕੀ ਹੈ ਕਿ ਅਗਰ ਆਪਣੇ ਜੀਵਨ ਨੂੰ ਬਿਹਤਰ ਬਣਾਉਣਾ ਹੈ ਤਾਂ ਸਾਨੂੰ ਉਸ ਮਾਰਗ ਤੇ ਚੱਲਣਾ ਚਾਹੀਦਾ ਹੈ ਜਿਹੜਾ ਮਾਰਗ ਸਾਨੂੰ ਕਾਮਯਾਬੀ, ਸਫਲਤਾ ਔਰ ਪ੍ਰਮਾਤਮਾ ਦੀ ਤਰਫ ਲੈ ਜਾਵੇ। ਫਿਰ ਮਾਰਗ ਚਾਹੇ ਕੋਈ ਵੀ ਦੱਸੇ, ਜਿੱਦਾਂ ਦੱਸਿਆ, ਮਤਲਬ ਇਹ ਨਹੀਂ ਕਿ ਦੱਸਣ ਵਾਲਾ ਕੌਣ ਹੈ, ਮਤਲਬ ਇਹ ਸਹੀ ਮਾਰਗ ਹੈ ਤਾਂ ਭਾਈ ਮੈਂ ਤੁਰ ਪਵਾਂ, ਕਿਉਂਕਿ ਮਤਲਬ ਮੈਨੂੰ ਮੰਜ਼ਿਲ ਤੱਕ ਨਹੀਂ ਤਾਂ ਰਸਤੇ ਹੀ ਪੁੱਛਦੇ ਹੋ ਤੁਸੀਂ। ਹੁਣ ਇੱਥੇ ਬੰਦਾ ਕਹੇ, ਲੈ ਮੈਂ ਸਤਸੰਗ ਨੂੰ ਸੁਣਨਾ ਹੀ ਨਹੀਂ, ਮੈਂ ਮੰਨਣਾ ਹੀ ਨਹੀਂ, ਕਿਉਂਕਿ ਮੰਨਦਾ ਹੀ ਕਿਸੇ ਹੋਰ ਨੂੰ, ਮੇਰਾ ਗੁਰੂ ਕੋਈ ਹੋਰ ਹੈ, ਮੇਰਾ ਮੁਰਸ਼ਿਦ ਕੋਈ ਹੋਰ ਹੈ। ਪਰ ਅੱਛੀ ਗੱਲ ਜਿੱਥੋਂ ਮਿਲੇ, ਸਹੀ ਦਿਸ਼ਾ ਜਿੱਥੋਂ ਮਿਲੇ ਨਾ, ਉਹ ਪਕੜ ਲਓ, ਕਿ ਉੱਥੇ ਗੱਲ ਆਪਣੀ ਮੰਜ਼ਿਲ ਤੱਕ ਪਹੁੰਚਣ ਨਾਲ ਹੈ, ਸਮਝਦੇ ਹੋ? ਔਰ ਫਿਰ ਤੁਹਾਨੂੰ ਤਾਂ ਕਹਾਂਗੇ, ਤੁਹਾਨੂੰ ਤਾਂ ਫਿਕਰ ਕਰਨ ਦੀ ਲੋੜ ਨਹੀਂ, ਤੁਹਾਨੂੰ ਤਾਂ ਮੁਰਸ਼ਿਦ ਹੀ ਐਸਾ ਮਿਲਿਆ। ਇਸ ਲਈ ਤਾਂ ਹੀ ਫਿਰ ਕਵਾਂਗੇ, ਰੱਖ ਹੌਸਲੇ ਬੁਲੰਦ ਆਪਣੇ, ਇੱਕ ਦਿਨ ਤੇਰੀ ਵੀ ਉੱਚੀ ਉਡਾਨ ਹੋਗੀ। ਕਿਉਂਕਿ ਸਾਡੀ ਖੁਦ ਕੋਸ਼ਿਸ਼ ਹੈ ਕਿ ਤੁਹਾਡੇ ਅੰਦਰ ਹਿੰਮਤ ਨੂੰ, ਤੁਹਾਡੇ ਅੰਦਰ ਹੌਸਲੇ ਨੂੰ, ਤੁਹਾਡੇ ਅੰਦਰ ਸਾਹਸ ਨੂੰ, ਤੁਹਾਡੇ ਅੰਦਰ ਵਿਸ਼ਵਾਸ ਨੂੰ ਇੰਨਾ ਕੁੱਟ-ਕੁੱਟ ਕੇ ਭਰ ਦਈਏ। ਕੁੱਟ-ਕੁੱਟ ਕੇ ਮਤਲਬ ਉੱਦਾਂ ਨਹੀਂ ਕੁੱਟਣਾ, ਏਦਾਂ ਏਦਾਂ ਮਤਲਬ ਭਰ ਦਈਏ, ਇੰਨਾ ਭਰ ਦਈਏ ਤੁਹਾਡੇ ਅੰਦਰ ਕਿ ਤੁਸੀਂ ਹਰ ਮੁਸ਼ਕਿਲ, ਹਰ ਪਰੇਸ਼ਾਨੀ ਨੂੰ ਦੇਖ ਕੇ ਘਬਰਾਓ ਨਾ, ਬਲਕਿ ਹੱਸ ਕੇ ਮੁਸਕਰਾ ਕੇ ਕਹਿ ਸਕੋ। ਕੀ ਕਹਿ ਸਕੋ? ਨਹੀਂ, ਇਹ ਕਹਿ ਦੇਣਾ ਤੁਸੀਂ ਕਿ ਮਨ ਹੀ ਮੇਰਾ ਮੱਕਾ ਹੈ, ਮਨ ਹੀ ਮੇਰਾ, दिल ही मेरा शिवाला है। ਸ਼ਿਵਾਲਿਆ ਕਹਿੰਦੇ ਆ ਜਿੱਥੇ ਸ਼ਿਵ ਜੀ ਦਾ ਮੰਦਿਰ ਹੁੰਦਾ ਹੈ, ਮਹਾਦੇਵ ਦੇ ਮੰਦਿਰ ਨੂੰ ਸ਼ਿਵਾਲਿਆ, ਕਿਉਂਕਿ ਸ਼ਿਵ ਦੀ ਪ੍ਰਤਿਮਾ ਜਾਂ ਸ਼ਿਵਲਿੰਗ ਉੱਥੇ ਹੁੰਦਾ ਹੈ। ਸੋ ਕਹਿੰਦੇ ਮਨ ਹੀ ਮੇਰਾ ਮੱਕਾ ਹੈ, ਦਿਲ ਹੀ ਮੇਰਾ शिवाला है। ओ मुश्किल से मैं क्यों घबराऊं, ਮੇਰਾ ਮੁਰਸ਼ਿਦ ਕਾਲੀ ਕਮਲੀ। ਕਾਹਤੇ ਘਬਰਾਈਏ, ਆ ਜਾ ਮੁਸ਼ਕਿਲ ਦੇਖ ਲਵਾਂਗੇ। ਕਿਉਂਕਿ ਸਾਥ ਜਦੋਂ ਐਡਾ ਵੱਡਾ ਸਤਿਗੁਰੂ ਹੋਵੇ, ਸਾਥ ਸਾਨੂੰ ਵਿਸ਼ਵਾਸ ਹੈ ਕਿ ਮੇਰਾ ਮਾਲਿਕ ਮੇਰੇ, ਮੇਰਾ ਪ੍ਰਭੂ ਮੇਰੇ ਨਾਲ। ਜਦੋਂ ਉਸ ਰੱਬ ਤੇ ਭਰੋਸਾ ਹੋਵੇ, ਉਸ ਰੱਬ ਤੇ ਯਕੀਨ ਹੋਵੇ, ਤਾਂ ਫਿਰ ਬੰਦਾ ਮੁਸ਼ਕਿਲਾਂ ਤੋਂ ਡਰਦਾ ਨਹੀਂ ਹੈ। ਉਹਦਾ ਹੌਸਲਾ ਇੰਨਾ ਬੁਲੰਦ ਹੁੰਦਾ ਹੈ, ਉਹਦੀ ਹਿੰਮਤ ਇੰਨੀ ਉੱਚੀ ਹੁੰਦੀ ਹੈ, ਉਹ ਹਰ ਮੁਸ਼ਕਿਲ ਦਾ ਸਾਹਮਣਾ ਕਰਨ ਨੂੰ ਤਿਆਰ
ਹੋ ਜਾਂਦਾ ਹੈ।
ਇਸ ਲਈ ਅੱਜ ਇੱਕ ਗੱਲ ਕਹਿਣੀ ਹੈ, ਮੰਨੋਗੇ? ਤਿਆਰ ਹੋ ਫਿਰ? ਸੋ ਦਿਲ ਦਿਮਾਗ 'ਚ ਲਿਖ ਲੈਣਾ ਕਿ खुद को बेहतर बनाने की, खुद को बेहतर बनाने की आदत बनाओ अपनी, खुद को बेहतर आदत बनाओ अपनी, हर मुश्किल से टकराने की आदत बनाओ, हर मुश्किल से टकराने की आदत बनाओ अपनी, अपने डर को हराने की आदत बनाओ अपनी, हमेशा आगे बढ़ते जाने की आदत बनाओ अपनी, जीत कर दिखाने की आदत बनाओ अपनी, जीत कर दिखाने की आदत बनाओ अपनी, खुद हंसने की और औरों को हंसाने की आदत बनाओ अपनी, उस रब के आगे सर को झुकाने की आदत बनाओ अपनी। क्यों लगाते हो दिल इस दुनिया के साथ जो हमेशा दर्द देती है, और मुर्शद से दिल लगाने की आदत बनाओ अपनी। ਹਾਂਜੀ, ਆਦਤ ਬਣਾਉਣੀ ਹੈ। ਮਾੜੀਆਂ ਆਦਤਾਂ ਤਾਂ ਬਹੁਤ ਬਣ ਜਾਂਦੀਆਂ। ਭਾਈ ਮੈਨੂੰ ਆਹ ਮਾੜੀ ਆਦਤ ਪੈ ਗਈ, ਮੈਨੂੰ ਝੂਠ ਬੋਲਣ ਦੀ ਆਦਤ ਪੈ ਗਈ, ਮੈਨੂੰ ਗੁੱਸਾ ਕਰਨ ਦੀ ਆਦਤ ਹੈ, ਮੈਨੂੰ ਬੀੜੀ ਪੀਣ ਦੀ ਆਦਤ ਹੈ, ਮੈਨੂੰ ਸਿਗਰਟ ਪੀਣ ਦੀ ਆਦਤ ਹੈ, ਮੈਨੂੰ ਆਹ ਨਸ਼ਾ ਕਰਨ ਦੀ ਆਦਤ ਹੈ। ਹੁਣ ਇਹ ਆਦਤਾਂ ਕਿਤੇ ਲੈ ਕੇ ਜਾਂਦੀਆਂ? ਬਲਕਿ ਜੋ ਸਾਡੇ ਕੋਲ ਹੈ ਉਹ ਵੀ ਖਤਮ ਹੁੰਦਾ ਹੁੰਦਾ ਕਿ ਨਹੀਂ? ਹੁਣ ਜਦੋਂ ਇਨਸਾਨ ਨੂੰ ਆਦਤਾਂ ਬੁਰੀਆਂ ਹੈ, ਜਦੋਂ ਆਦਤਾਂ ਮਾੜੀਆਂ ਹੋਣ, ਆਦਤ ਮਾੜੀ ਹੈ, ਤਾਂ ਇਸ ਮਾੜੀ ਆਦਤ ਨੇ ਸਾਡੀ ਜ਼ਿੰਦਗੀ ਨੂੰ ਵੀ ਮਾੜੀ ਜਗ੍ਹਾ ਹੀ ਲੈ ਜਾਣਾ ਹੈ। ਬੁਰੀ ਸੋਚ ਨੇ, ਬੁਰੀ ਆਦਤ ਨੇ ਸਾਡੀ ਜ਼ਿੰਦਗੀ ਨੂੰ ਵੀ ਬੁਰਾ ਬਣਾ। ਇਸ ਲਈ ਅਗਰ ਅੱਛੀ ਜ਼ਿੰਦਗੀ ਚਾਹੀਦੀ ਹੈ, ਅਗਰ ਖੁਸ਼ਹਾਲ ਜ਼ਿੰਦਗੀ ਚਾਹੀਦੀ ਹੈ, ਤਾਂ ਫਿਰ ਸਾਡੀ ਆਦਤ ਵੀ ਇਦਾਂ ਦੀ ਹੋਣੀ ਚਾਹੀਦੀ। ਫਿਰ ਅੱਛੀ ਕਹਿ ਦਿਓ ਨਾ, ਫਿਰ ਸਾਡੀ ਆਦਤ ਵੀ, ਕਿਉਂਕਿ ਆਦਤ ਅੱਛੀ ਹੋਏਗੀ ਤਾਂ ਜ਼ਿੰਦਗੀ।
ਆਦਤ ਮਾੜੀ ਹੋਏਗੀ ਤੇ ਜ਼ਿੰਦਗੀ ਤਾਂ ਫਿਰ ਹੁਣ ਮਾੜੀ ਬਣਾਉਣਾ ਜਾਂ ਅੱਛੀ ਬਣਾਉਣਾ, ਇਹ ਜ਼ਿੰਦਗੀ ਸਮਝ ਲਓ ਤੁਹਾਡੀ ਆਦਤਾਂ ਤੋਂ ਬਣਦੀ ਹੈ।
ਮਾੜੀ ਹੋਏਗੀ।
ਹੁਣ ਅਗਰ ਤੁਸੀਂ ਆਪਣੀ ਜ਼ਿੰਦਗੀ ਨੂੰ ਅੱਛਾ ਬਣਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਅੱਜ ਤੋਂ ਆਦਤਾਂ ਨੂੰ ਅੱਛਾ ਬਣਾਉਣਾ ਪੈਣਾ ਹੈ। ਤਾਂ ਜੇ ਆਪਣੀ ਜ਼ਿੰਦਗੀ ਨੂੰ ਬੁਰਾ ਬਣਾਉਣਾ ਚਾਹੁੰਦੇ ਹੋ ਤਾਂ ਫਿਰ ਠੀਕ ਹੈ ਭਾਈ, ਚੱਲਣ ਦਿਓ। ਤੇ ਆਦਤ ਬਣਾਈ ਰੱਖੋ, ਰਾਤ ਨੂੰ ਲੇਟ ਸੌਣ ਦੀ, ਸਵੇਰ ਨੂੰ ਲੇਟ ਉੱਠਣ ਦੀ। ਹੁਣ ਕਈਆਂ ਨੂੰ ਆਦਤਾਂ ਵੀ ਬੁਰੀਆਂ ਹੀ ਹੁੰਦੀਆਂ, ਰਾਤ ਨੂੰ ਦੇਰ ਤੱਕ ਜਾਗਣਾ ਬੁਰੀ ਆਦਤ ਹੈ, ਔਰ ਸਵੇਰੇ ਦੇਰ ਲੇਟ ਉੱਠਣਾ। ਹੁਣ ਕਿਹਨੂੰ ਕਿਹਨੂੰ ਬੁਰੀ ਆਦਤ ਹੈ? ਚੈੱਕ ਕਰ ਲਓ ਆਪਣੇ ਆਪ ਨੂੰ, ਸਮਝਦੇ ਹੋ? ਇੱਥੇ ਇਹ ਨਹੀਂ ਕਹਿਣਾ ਹੱਥ ਖੜਾ ਕਰੋ, ਕਿਉਂਕਿ ਇਹ ਤਾਂ ਸ਼ਰਮਿੰਦੇ ਨਹੀਂ ਕਰਨਾ, ਪਰ ਆਪਣੇ ਆਪ ਨੂੰ ਆਪ ਹੀ ਦੇਖ ਲਓ ਕਿ ਮੈਨੂੰ ਕਿਹੜੀ ਕਿਹੜੀ ਬੁਰੀ ਆਦਤ ਹੈ। ਹੁਣ ਅਸੀਂ ਪੁੱਛੀਏ ਤੰਬਾਕੂ ਖਾਣ ਦੀ ਆਦਤ ਕਿੰਨਿਆਂ ਨੂੰ ਆ? ਪੁੱਛਣਾ ਨਹੀਂ ਅਸੀਂ, ਪਰ ਜਿਹਨੂੰ ਪਤਾ ਸਮਝ ਲਓ। ਨਸ਼ਾ ਕਰਨ ਦੀ ਆਦਤ ਕਿਹਨੂੰ ਆਪ ਸਮਝ ਲਓ, ਔਰ ਇਹ ਵੀ ਸਮਝ ਲਓ ਕਿ ਬੁਰੀ ਆਦਤ ਹੈ, ਔਰ ਬੁਰੀ ਆਦਤ ਨੂੰ ਲੈ ਕੇ ਮੈਂ ਆਪਣੀ ਜ਼ਿੰਦਗੀ ਨੂੰ ਅੱਛਾ ਕਦੀ, ਸਮਝਦੇ ਹੋ ਕਿ ਨਹੀਂ? ਬਬੂਲ ਦੀ ਜੜ੍ਹਾਂ 'ਚ ਪਾਣੀ ਪਾ ਕੇ ਮੈਂ ਕਦੀ ਮਿੱਠੇ ਅੰਬ, ਕਿਉਂਕਿ ਕਿੱਕਰ ਦੀ ਜੜ੍ਹ 'ਚ ਪਾਣੀ ਪਾਉਣ ਨਾਲ ਮੈਨੂੰ ਕਦੀ ਮਿੱਠੇ ਅੰਬ ਨਹੀਂ ਉੱਥੋਂ ਮਿਲਣ ਲੱਗੇ। ਕਿੱਕਰ ਨੇ ਕਹਿਣਾ ਲੈ ਵੀ ਤੂੰ ਬੜਾ ਦਿਨ ਰਾਤ ਮਿਹਨਤ ਕੀਤੀ, ਬੜਾ ਤੂੰ ਮੇਰਾ ਨਾ ਖਿਆਲ ਰੱਖਿਆ, ਤੇ ਲੈ ਮੈਂ ਤੈਨੂੰ ਮਿੱਠੇ ਅੰਬ ਦਿੰਦੀ ਹਾਂ। ਜਿਹੜੇ ਨੇ ਜਾਂ ਸੱਪ ਕਵੇ, ਸੱਪ ਨੂੰ ਦਿਨ ਰਾਤ ਤੁਸੀਂ ਦੁੱਧ ਪਿਲਾਈ ਜਾਓ, ਤਾਂ ਸੱਪ ਕਵੇ ਲੈ ਵੀ ਖੁਸ਼ ਹੋ ਗਿਆ, ਹੁਣ ਤੇਰੇ ਡੰਗ ਮਾਰਨਾ, ਜ਼ਹਿਰ ਨਹੀਂ ਦੇਣਾ ਤੈਨੂੰ। ਕਦੀ ਹੋ ਸਕਦਾ ਏਦਾਂ? ਹੁਣ ਜੋ ਬੁਰਾ ਹੈ ਨਾ, ਕਹਿੰਦੇ ਸੱਪ ਨੇ ਜ਼ਹਿਰ ਹੀ ਦੇਣਾ ਹੈ, ਡੰਗ ਹੀ ਮਾਰਨਾ ਹੈ, ਚਾਹੇ ਜਿੰਨਾ ਮਰਜ਼ੀ ਉਹਨੂੰ। ਯਾਨੀ ਦੱਸਣਾ ਕੀ ਚਾਹੁੰਦੇ ਆ ਕਿ ਜਿਹੜੀ ਬੁਰੀ ਆਦਤ ਦਾ ਜੋ ਗੁਣ ਹੈ ਨਾ, ਉਹਦੇ ਕੋਲੋਂ ਉਹੀ ਸਾਨੂੰ ਮਿਲਣਾ ਹੈ। ਜਿੱਦਾਂ ਦੱਸਿਆ ਸ਼ੱਕਰ ਨੇ ਮਿਠਾਸ ਹੀ ਦੇਣੀ ਹੈ ਤਾਂ ਨਮਕ ਨੇ ਮੂੰਹ ਨੂੰ ਨਮਕੀਨ ਹੀ ਕਰਨਾ ਹੈ। ਹੁਣ ਉੱਥੇ ਦਰਅਸਲ ਦੋਸ਼ ਨਾ ਸ਼ੱਕਰ ਦਾ ਕਿ ਉਹ ਮਿੱਠਾ ਕਰਦੀ ਹੈ, ਨਾ ਨਮਕ ਦਾ ਉਹ ਨਮਕੀਨ ਕਰਦਾ ਹੈ, ਦਰਅਸਲ ਉਹਨੇ ਗੁਣ ਹੀ ਕਹਿ ਦਿਓ। ਇਹਲੇ ਬੁਰੀ ਆਦਤ ਦੇ ਅੰਦਰ ਗੁਣ ਹੀ ਹੈ ਕਿ ਬੁਰਾ ਕਰਾਂਗੇ ਤਾਂ ਜ਼ਿੰਦਗੀ ਬੁਰੀ, ਅੱਛਾ ਕਰਾਂਗੇ ਤਾਂ ਜ਼ਿੰਦਗੀ ਅੱਛੀ। ਤਾਂ ਅੱਜ ਕਿਹੜੇ ਕਿਹੜੇ ਗੁਣ ਦੱਸਿਆ ਤੁਹਾਨੂੰ ਬਣਾਉਣੇ, ਇੱਕ ਵਾਰ ਦੁਬਾਰਾ ਦੁਹਰਾ ਦਈਏ। ਤਿਆਰ ਹੋ? ਇਹਨੂੰ ਯਾਦ ਰੱਖਣਾ ਤੁਸੀਂ, ਸਮਝਦੇ ਹੋ ਕਿ ਨਹੀਂ? ਸਭ ਤੋਂ ਪਹਿਲਾਂ ਆਦਤ ਬਣਾਓ। ਅੱਜ ਤੋਂ ਵਚਨ ਕਰਨਾ ਹੈ ਆਪਣੇ ਆਪ ਨਾਲ ਕਿ ਠੀਕ ਹੈ, ਅੱਜ ਤੋਂ ਮੈਂ ਆਦਤ ਨੂੰ ਕਹਿ ਦਿਓ। ਆਵਾਜ਼ ਘੱਟ ਆਈ ਹੈ, ਇਹਦਾ ਮਤਲਬ ਅਸੀਂ ਆਪਣੇ ਆਪ ਨੂੰ ਤਿਆਰ ਨਹੀਂ ਅੱਛਾ ਕਰਨ ਨੂੰ ਨਾ, ਕਿਉਂਕਿ ਫਾਇਦਾ ਹੈ, ਲਾਭ ਹੈ ਜ਼ਿੰਦਗੀ ਦਾ, ਔਰ ਜ਼ਿੰਦਗੀ ਦੇ ਲਾਭ ਉਦਾਂ ਨਹੀਂ ਮਿਲਣੇ, ਇਹਦੇ ਵਾਸਤੇ ਸਾਨੂੰ ਹੀ ਕੁਝ ਕਰਨਾ ਪੈਣਾ ਹੈ, ਸਾਨੂੰ ਹੀ ਮਿਹਨਤ ਕਰਨੀ। ਜਿੱਦਾਂ ਅਸੀਂ ਬਹੁਤ ਵਾਰ ਦੱਸੀਦਾ ਨਾ ਕਿ ਇੱਥੇ ਕੋਈ ਪੱਥਰ ਨਹੀਂ ਹੈ ਜਿਹਨੂੰ ਕੋਈ ਬਾਹਰੋਂ ਆ ਕੇ ਘੜ ਕੇ ਮੂਰਤੀ ਪ੍ਰਗਟ ਕਰ ਦੇਗਾ। ਇਹ ਆਪਣਾ ਜੀਵਨ ਹੈ, ਇਹ ਆਪਣਾ ਜੀਵਨ ਇਹ ਆਪਣੇ ਹੱਥ 'ਚ ਹੈ। ਜਿੰਨੀ ਮਿਹਨਤ ਕਰਾਂਗੇ ਉਨਾ ਹੀ ਸਾਡੇ ਅੰਦਰ ਨਿਖਾਰ, ਜਿੰਨੀ ਮਿਹਨਤ ਕਰਾਂਗੇ, ਜਿੰਨਾ ਬਿਹਤਰ ਬਣਾਵਾਂਗੇ, ਉਨਾ ਹੀ ਅਸੀਂ ਬਿਹਤਰ ਹੁੰਦੇ।
ਕਿਉਂਕਿ ਪੱਥਰ ਨੂੰ ਤਾਂ ਕੋਈ ਵੀ ਆ ਕੇ ਤਰਾਸ਼ ਸਕਦਾ ਹੈ, ਕੋਈ ਮੂਰਤੀਕਾਰ ਆ ਜਾਵੇ ਤਰਾਸ਼ ਲਏਗਾ, ਪਰ ਜਦੋਂ ਗੱਲ ਇਨਸਾਨ ਨੂੰ ਤਰਾਸ਼ਣ ਦੀ ਆਉਂਦੀ ਹੈ ਤਾਂ ਉੱਥੇ ਕੋਈ ਦੂਸਰਾ ਨਹੀਂ, ਇੱਥੇ ਸਾਨੂੰ ਆਪ ਹੀ ਮਿਹਨਤ ਨਾਲ ਇਹਨੂੰ ਤਰਾਸ਼ਣਾ, ਆਪਣੀ ਸੋਚ ਨਾਲ, ਆਪਣੇ ਵਿਚਾਰਾਂ ਨਾਲ, ਆਪਣੀਆਂ ਆਦਤਾਂ ਨਾਲ, ਆਪਣੀ ਕਰਨੀ ਨਾਲ ਆਪਣੇ ਜੀਵਨ ਨੂੰ ਬਿਹਤਰ ਬਣਾਉਣਾ। ਇਸ ਕਰਕੇ ਖੁਦ ਕੋ ਬਿਹਤਰ ਬਨਾਨੇ ਕੀ, ਇੰਨਾ ਤੁਸੀਂ ਬੋਲਦੇ ਹੋ, ਸਤਸੰਗ ਤੁਸੀਂ ਵੀ ਕਰਨ ਆਏ ਹੋ ਤਾਂ ਜ਼ੋਰ ਸਾਡਾ ਹੀ ਲਵਾਈ ਜਾਂਦੇ ਹੋ, ਥੋੜਾ ਬੋਲੋ ਤੁਸੀਂ ਵੀ। ਖੁਦ ਕੋ ਬਿਹਤਰ ਬਨਾਨੇ ਕੀ, ਹੁਣ ਬਣਾਣੀ ਵੀ ਆਦਤ ਨਾਲ ਨਾਲ, ਕਾਹਦੀ ਆਦਤ ਬਣਾਣੀ ਕਿ ਮੈਂ ਖੁਦ ਨੂੰ ਬਿਹਤਰ ਬਣਾਉਣਾ ਹੈ। ਹੁਣ ਬੰਦਾ ਕਹਿੰਦਾ ਕਿੱਦਾਂ ਬਿਹਤਰ ਬਣਾਵਾਂ? ਬਹੁਤ ਕੁਛ ਹੈ। ਤੁਸੀਂ ਆਪਣੀ ਬੋਲ ਬਾਣੀ ਨੂੰ ਬਿਹਤਰ ਬਣਾ ਸਕਦੇ ਹੋ, ਆਪਣੇ ਉੱਠਣ ਬੈਠਣ ਦੇ ਅੰਦਾਜ਼ ਨੂੰ ਬਿਹਤਰ ਬਣਾ ਸਕਦੇ ਹੋ, ਆਪਣੇ ਆਪ ਨੂੰ, ਆਪਣੀ ਕਰਨੀ ਨੂੰ, ਆਪਣੇ ਕਰਮ ਨੂੰ ਬਿਹਤਰ ਬਣਾ ਸਕਦੇ ਹੋ। ਤੁਸੀਂ ਜੋ ਘਰ 'ਚ ਕਰ ਰਹੇ ਹੋ, ਜੋ ਆਫਿਸ 'ਚ ਕਰਦੇ ਹੋ, ਉਹਨੂੰ ਅੱਛੇ ਢੰਗ ਨਾਲ ਹੋਰ ਕਰ ਸਕਦੇ ਹੋ। ਔਰ ਯਾਦ ਰੱਖੋ, ਜਦੋਂ ਅੱਛੇ ਢੰਗ ਨਾਲ ਕੁਝ ਵੀ ਤੁਸੀਂ ਕਰਦੇ ਹੋ ਤਾਂ ਬੰਦੇ ਕਹਿੰਦਾ ਮੈਨੂੰ ਕੀ ਮਿਲੇਗਾ? ਉਹ ਤੈਨੂੰ ਉਧਰੋਂ ਉਮੀਦ ਨਹੀਂ ਹੈ ਕਿ ਉਧਰੋਂ ਕੀ ਮਿਲੇਗਾ, ਉਹ ਛੱਡ। ਜਦੋਂ ਤੂੰ ਅੱਛਾ ਕਰੇਗਾ ਤਾਂ ਤੇਰੇ ਮਨ ਨੂੰ ਸੰਤੁਸ਼ਟੀ ਹੋਏਗੀ, ਤਾਂ ਤੂੰ ਆਪਣੇ ਗੁਣਾਂ ਨੂੰ, ਆਪਣੀ ਕਲਾ ਨੂੰ ਹੋਰ ਨਿਖਾਰ, ਤੂੰ ਬਿਹਤਰ ਹੋਣਾ ਹੈ। ਔਰ ਤੂੰ ਜਿੰਨਾ ਬਿਹਤਰ ਹੋਏਗਾ ਉਨੀ ਤੇਰੀ ਵੈਲਿਊ ਵਧਣੀ ਹੈ, ਉਨੀ ਤੇਰੀ ਕੀਮਤ ਵਧਣੀ ਹੈ। ਇਹ ਯਾਦ ਰੱਖਣਾ, ਕਿਉਂਕਿ ਜਦੋਂ ਕੁਝ ਅੱਛਾ ਕਰਦੀ ਆ ਤਾਂ ਬੰਦਾ ਸੋਚੇ ਮੈਂ ਅੱਛਾ ਕੀਤਾ, ਮੈਨੂੰ ਕੀ ਮਿਲਣਾ ਹੈ, ਤਾਂ ਫਿਰ ਬੰਦਾ ਕਦੀ ਅੱਛਾ ਬਣ। ਇਹ ਅੱਛਾ ਮੈਂ ਕਰ ਰਿਹਾ ਕਿਉਂਕਿ ਆਪਣੇ ਆਪ ਨੂੰ ਅੱਛਾ ਬਣਾਉਣਾ ਹੈ। ਇਹ ਅੱਛਾ ਮੈਂ ਕਰ ਰਿਹਾ ਕਿਉਂਕਿ ਮੇਰਾ ਇਨਾਮ ਇਹੀ ਹੈ ਕਿ ਅੱਛਾ ਕਰਨ ਨਾਲ ਮੈਂ ਹੋਰ ਅੱਛਾ ਹੋ, ਔਰ ਇਹ ਤੋਂ ਬੜਾ ਹੋਰ ਇਨਾਮ ਕੀ ਹੋ ਸਕਦਾ ਮੇਰੇ ਵਾਸਤੇ? ਸਮਝਦੇ ਹੋ? ਸੋ ਜ਼ਿੰਦਗੀ ਨੂੰ ਇੱਦਾਂ JIO, ਇੱਦਾਂ ਦਾ ਬਣਾਓ ਆਪਣੇ ਜੀਵਨ ਨੂੰ ਕਿ ਜਦੋਂ ਆਖਰੀ ਸਵਾਸ ਆਵੇ ਨਾ ਤਾਂ ਤੁਹਾਨੂੰ ਫਕਰ ਹੋਵੇ, ਮਾਣ ਹੋਵੇ ਕਿ ਆਪਣੀ ਜ਼ਿੰਦਗੀ ਨੂੰ ਮੈਂ ਇੱਦਾਂ ਜੀਆ, ਇੱਦਾਂ ਜੀਆ ਕਿ ਹਰ ਮਿੰਟ, ਹਰ ਪਲ, ਹਰ ਦਿਨ, ਹਰ ਮਹੀਨੇ, ਹਰ ਸਾਲ ਮੈਂ ਬਿਹਤਰ ਹੁੰਦਾ ਚਲਾ ਗਿਆ ਤਾਂ ਅੱਜ ਮੈਂ ਇੱਥੇ ਪਹੁੰਚਾ ਹਾਂ। ਔਰ ਹਰ ਦਿਨ ਬੈਸਟ ਹੋਣ ਵਾਲਾ ਇਨਸਾਨ ਜੀਵਨ 'ਚ ਆਨੰਦਿਤ ਵੀ ਰਹਿੰਦਾ ਹੈ, ਖੁਸ਼ ਵੀ ਰਹਿੰਦਾ ਹੈ ਔਰ ਆਪਣੇ ਜੀਵਨ ਨੂੰ ਸਫਲ ਬਣਾ ਕੇ ਵੀ ਜੀਵਨ ਦਾ ਅਸਲੀ ਮਜ਼ਾ ਹੀ ਉਦੋਂ ਆਉਂਦਾ ਹੈ। ਇਸ ਲਈ ਸਮਝਣਾ ਕਿ ਖੁਦ ਕੋ ਬਿਹਤਰ ਬਨਾਨੇ ਕੀ, ਹਰ ਮੁਸ਼ਕਿਲ ਸੇ ਟਕਰਾਨੇ ਕੀ। ਇਹ ਹਰ ਮੁਸ਼ਕਿਲ ਨਾਲ ਟਕਰਾ, ਮੁਸ਼ਕਿਲਾਂ ਤੋਂ ਡਰਨਾ ਨਹੀਂ ਹੈ, ਮੁਸ਼ਕਿਲਾਂ ਤੋਂ ਘਬਰਾਉਣਾ ਨਹੀਂ ਹੈ, ਕਿਉਂਕਿ ਅਸੀਂ ਬਹੁਤ ਵਾਰ ਦੱਸਿਆ ਹੈ ਕਿ ਜ਼ਿੰਦਗੀ 'ਚ ਮੁਸ਼ਕਿਲਾਂ ਆਉਣੀਆਂ ਹੀ ਹੈ। ਕਦੇ ਵੀ ਇਦਾਂ ਦੀ ਜ਼ਿੰਦਗੀ ਕਿਸੇ ਦੀ ਨਹੀਂ ਹੋਈ। ਤੁਸੀਂ ਕਿਸੇ ਵੀ ਗੁਰੂ, ਰਹਿਬਰ, ਪੀਰ, ਫਕੀਰ, ਸੰਤ, ਮਹਾਪੁਰਸ਼, ਕਿਸੇ ਰਾਜੇ ਮਹਾਰਾਜੇ, ਯਾਨੀ ਕਿਸੇ ਦੀ ਵੀ ਜ਼ਿੰਦਗੀ ਵੀ ਦੇਖ ਲਓ, ਮੁਸ਼ਕਿਲਾਂ ਦਾ ਸਾਹਮਣਾ ਸਭ ਨੂੰ ਕਰਨਾ ਹੈ ਕਿ ਨਹੀਂ? ਚਾਹੇ ਬਾਦਸ਼ਾਹਾਂ ਦੀ ਜ਼ਿੰਦਗੀ ਦੇਖ ਲਓ, ਚਾਹੇ ਗੁਰੂਆਂ, ਰਹਿਬਰਾਂ, ਪੀਰਾਂ, ਫਕੀਰਾਂ ਦੀ। ਹਾਲੇ ਬੰਦੇ ਦੇ ਜੀਵਨ 'ਚ ਓਨੇ ਕਸ਼ਟ ਆਉਂਦੇ ਨੇ ਜਿੰਨੇ ਕਸ਼ਟ ਉਹਨਾਂ ਨੂੰ ਸਹਿਣ ਕਰਨੇ, ਜਿੰਨੀਆਂ ਮੁਸ਼ਕਿਲਾਂ 'ਚ ਉਹਨਾਂ ਨੂੰ ਗੁਜ਼ਰਨਾ ਪਿਆ। ਪਰ ਗੱਲ ਇੱਕੋ ਹੀ ਸੀ, ਉਹ ਭਗਵਾਨ ਕਿਉਂ ਹੋ ਗਏ? ਕਿਉਂਕਿ ਉਹਨਾਂ ਨੇ ਕਿਸੇ ਵੀ ਮੁਸ਼ਕਿਲ ਸਾਹਮਣੇ ਕਦੀ ਹਾਰ ਨਹੀਂ ਮੰਨੀ। ਪਹਿਲੇ ਕਦੀ ਹਾਰ ਨਹੀਂ ਮੰਨਣੀ। ਇੱਥੇ ਇਹ ਕਹਿਣਾ ਚਾਹਾਂਗੇ, ਜਦੋਂ ਸੋਚੀਦਾ ਨਾ ਜ਼ਿੰਦਗੀ ਕੀ ਹੈ, ਇਹ ਜੀਵਨ ਕੀ ਹੈ, ਤਾਂ ਉਸ ਵੇਲੇ ਆਉਂਦਾ ਕਿ ਜੀਵਨ ਇਸ ਤਰ੍ਹਾਂ ਹੈ ਕਿ ਜਿਸ ਤਰ੍ਹਾਂ ਇੱਕ ਰੈਸਲਿੰਗ ਦਾ ਖੇਲ ਹੁੰਦਾ ਹੈ। ਰੈਸਲਿੰਗ ਦਾ ਖੇਲ ਦੇਖਿਆ ਕਿਸੇ ਨੇ?
ਇਹ 'ਚ ਨਾ ਦੋ ਪਹਿਲਵਾਨ ਹੁੰਦੇ ਆ ਲੱਗੇ, ਇੱਕ ਦੂਜੇ ਨੂੰ ਚੱਕ ਚੱਕ ਕੇ ਮਾਰਦੇ ਆ, ਇਹਨੂੰ ਵੀ ਛੱਡਦੇ ਆ, ਉਹਨੂੰ ਵੀ ਸੁੱਟਦੇ ਆ। ਸੋ ਇਹ ਜ਼ਿੰਦਗੀ ਵੀ, ਹੁਣ ਤੁਸੀਂ ਕਹਿੰਦੇ ਜੀ ਉਹ ਕਿੱਦਾਂ, ਇਹ ਦੱਸਣਾ ਚਾਹਾਂਗੇ ਜ਼ਰਾ ਕਿ ਜ਼ਿੰਦਗੀ ਰੈਸਲਿੰਗ ਕੇ खेल के जैसी है, इसमें हार तब नहीं होती जब खिलाड़ी नीचे गिर जाता है। ਜਰਾ ਗੌਰ ਕਰਨਾ, ਕਿਉਂਕਿ ਰੈਸਲਿੰਗ ਵਿੱਚ ਖਿਲਾੜੀ ਨੂੰ ਕਈ ਵਾਰ ਚੱਕ ਕੇ ਰਿੰਗ ਤੋਂ ਥੱਲੇ ਵੀ ਸੁੱਟ ਦਿੱਤਾ ਜਾਂਦਾ ਹੈ। ਸਮਝਦੇ ਹੋ ਕਿ ਨਹੀਂ? ਬਾਕਸਿੰਗ ਅਲੱਗ ਚੀਜ਼ ਹੁੰਦੀ ਹੈ, ਰੈਸਲਿੰਗ ਅਲੱਗ ਚੀਜ਼ ਹੁੰਦੀ ਹੈ। ਹੁਣ ਉਹਦੇ 'ਚ ਖਿਲਾੜੀ ਨੂੰ ਕਈ ਵਾਰ ਰਿੰਗ ਤੋਂ ਬਾਹਰ ਵੀ ਸੁੱਟਿਆ ਜਾਂਦਾ, ਕਈ ਵਾਰ ਚੱਕ ਚੱਕ ਕੇ ਮਾਰਿਆ ਜਾਂਦਾ ਹੈ। ਤਾਂ ਕਹਿੰਦੇ जिंदगी रेसलिंग के खेल के जैसी है, इसमें हार तब नहीं होती जब खिलाड़ी नीचे गिर जाता है, बल्कि हार तब होती है जब वो खिलाड़ी उठने से इनकार कर देता है। ਇਹ ਯਾਦ ਰੱਖਣਾ, ਇਹ ਪੁਆਇੰਟ ਹੈ, ਇਹਨੂੰ ਯਾਦ ਰੱਖੋ ਕਿ ਹਾਰ ਉਦੋਂ ਨਹੀਂ ਹੁੰਦੀ ਜਦੋਂ ਬੰਦਾ ਥੱਲੇ ਗਿਰਦਾ ਹੈ। ਸਮਝਦੇ ਹੋ ਕਿ ਨਹੀਂ? 100 ਵਾਰ ਗਿਰ ਜਾਓ, ਪਰ ਅਗਰ ਤੁਹਾਡੇ 'ਚ ਉੱਠਣ ਦਾ ਦਮ ਹੈ, ਤੁਹਾਡੇ 'ਚ ਖੜੇ ਹੋਣ ਦੀ ਤਾਕਤ ਹੈ, ਤਾਂ ਕੋਈ ਤੁਹਾਨੂੰ ਹਰਾ
ਨਹੀਂ ਸਕਦਾ।